ਦੀ ਗੱਲ ਸੁਣਾ ਦਿੰਦਾ।
ਲੈ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਆਏ ਖਾਲਾ ਸਵਾਰਨ, ਆਪਣੇ ਨਾਲ ਉਹੀ ਪੁਰਾਣਾ ਮਿੱਤਰ ਸੁਖਜੀਤ ਸਿੰਘ ਚਾਹ ਪੀ ਰਿਹਾ। ਡੋਲਤੀ ਹੋਈ ਚਾਹ।
ਹੋਰ ਤੂੰ ਤਾਂ ਪੀਂਦਾ ਨਹੀਂ ਗਾ।
ਜਾ ਮਹਿੰਗੇ ਭਾਅ ਦੀ ਚਾਹ ਡੋਲਤੀ। ਤੁਹਾਨੂੰ ਦਿਖਾਉਂਦੇ ਆਪਣੇ ਨਰਮਾ। ਆਹ ਵੇਖੋ। ਨਰਮੇ ਦੀ ਹਾਈਟ 5 ਫੁੱਟ
6 ਇੰਚ।
5 ਫੁੱਟ ਦੇ ਕਰੀਬ ਆ। ਵਧੀਆ ਨਰਮਾ ਖੜਾ, ਬਸ ਰੱਬ ਮਿਹਰ ਕਰੇ, ਸੁੰਡੀ ਤੋਂ ਬਚਿਆ ਰਹੇ। ਆਹ ਖਾਲ ਆ।
ਹੈਲੋ। ਹਾਂ ਹਾਂ,
ਖਾਲ ਤੇ ਇਧਰੋਂ ਆਹ ਖਾਲ ਘਟਦੇ ਹੁੰਦੇ ਆ। ਦੇਖੋ, ਆਪਣੇ ਨਰਮੇ ਦੀ ਸਥਿਤੀ ਹੁਣ ਤੱਕ ਬਹੁਤ ਵਧੀਆ, ਬਹੁਤ ਹੀ ਵਧੀਆ ਖੜਾ ਨਰਮਾ। ਬਾਰਿਸ਼ ਵੀ ਚੰਗੀ ਹੋਈ ਹੈ, ਜਿਸ ਕਾਰਨ ਨਰਮਾ ਵਧੀਆ। ਸੁੰਡੀ ਸਾਂਡੀ ਦੀ ਅਜੇ ਤਾਈਂ ਕੋਈ ਸ਼ਿਕਾਇਤ ਹੈ ਨਹੀਂ।